ਪੰਜਾਬੀ ਬੋਲ ਦਈਏ। ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦ੍ਰਾਵਿੜ, ਉਤਕਲ, ਬੰਗਾ, ਵਿੰਧਲ, ਹਿਮਾਚਲ, ਜਮਨਾ, ਗੰਗਾ, ਉਛਲ ਜਲਧਿ ਤਰੰਗਾ, ਗਾਏ ਸਭ ਜੈ ਗਾਥਾ। ਜਯੋ ਹੇ, ਜਯੋ ਹੇ, ਜਯੋ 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 ਹੇ। ਭਾਰਤ ਮਾਤਾ ਕੀ
ਜੈ। ਇਲਾਕੇ ਵੱਲੋਂ ਤਾਂ ਕਹਿਣਾ ਹੀ ਹੈ।
ਬੜੇ ਹੀ ਮਾਣ ਤੇ ਸਤਿਕਾਰਯੋਗ ਸਾਡੇ ਬੜੇ ਵੀਰ ਸ਼੍ਰੀ ਸਹੋਤਾ ਜੀ ਨੇ ਜਿਸ ਤਰੀਕੇ ਨਾਲ ਸਾਡੇ ਵਿਕਾਸ ਪੁਰਸ਼ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਇੱਥੇ ਅੱਜ, ਪਹਿਲਾਂ ਦੇ ਕਲਾਚੌਕ ਪ੍ਰੋਗਰਾਮ ਸੀ, ਲੇਕਿਨ ਮੌਸਮ ਦੀ ਖਰਾਬੀ ਦੇ ਕਾਰਨ ਇੱਥੇ ਇਨਵਾਈਟ ਕਰਕੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਹੈ। ਮੈਨੂੰ ਪਤਾ ਹੈ ਕਿ ਜਦ ਵੀ ਸਾਡੇ ਸਮਾਜ ਦੀ, ਸਾਡੇ ਹੱਕ ਦੀ ਕੋਈ ਵੀ ਗੱਲ ਹੁੰਦੀ ਹੈ ਤੇ ਸਹੋਤਾ ਸਾਹਿਬ ਜਦ ਵੀ ਚੌਧਰੀ ਸਾਹਿਬ ਕੋਲ ਆਏ ਨੇ, ਪਹਿਲ ਦੇ ਆਧਾਰ ਤੇ ਸਾਡੇ ਸਮਾਜ ਲਈ, ਸਾਡੇ ਹੱਕਾਂ ਦੀ ਰੱਖਿਆ ਲਈ ਚੌਧਰੀ ਮਦਨ ਲਾਲ ਬੱਗਾ ਜੀ ਹਰ ਵੇਲੇ ਅਸ਼ਵਨੀ ਸਹੋਤਾ ਜੀ ਨਾਲ ਖੜ੍ਹਦੇ ਨੇ। ਔਰ ਤੁਸੀਂ ਇਹ ਦੇਖਿਆ ਹੀ ਹੈ ਜਿਸ ਤਰੀਕੇ ਨਾਲ ਸਾਡੇ ਪਿਛਲੇ ਦਿਨੀਂ ਕਾਰਪੋਰੇਸ਼ਨ ਦੇ ਵਿੱਚ ਸਾਡੇ ਚਾਹੇ ਕੱਚੇ ਮੁਲਾਜ਼ਮ
ਜੀ, ਅਮਨ ਬੱਗਾ ਜੀ ਤੇ ਸਾਹਮਣੇ ਬੈਠੇ ਮੇਰੇ ਸਾਰੇ ਸਾਥੀਓ, ਪਹਿਲਾਂ ਤਾਂ ਤੁਹਾਨੂੰ ਸਭ ਨੂੰ ਜੈ ਵਾਲਮੀਕੀ, ਜੈ ਭੀਮ। ਅੱਜ 79th independence ਡੇ ਦੀਆਂ ਪਹਿਲਾਂ ਤਾਂ ਆਪ ਸਭ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਭਾਰਤੀ ਵਾਲਮੀਕ ਧਰਮ ਸਮਾਜ ਵੱਲੋਂ 15 ਅਗਸਤ ਨੂੰ ਸਮਰਪਿਤ।
ਪਰ ਜਦੋਂ ਮੈਂ ਦੇਖਦਾ ਹਾਂ ਤਾਂ ਉੱਥੋਂ ਦੇ ਲੋਕ ਸਾਨੂੰ ਪੁੱਛਦੇ ਨੇ ਕਿ ਚੌਧਰੀ ਮਦਨ ਲਾਲ ਬੱਗਾ ਜੀ ਕੋਲ ਅਜਿਹੇ ਕਿਹੜੇ ਜੰਤਰ ਨੇ? ਜੇ ਅਸੀਂ ਉਹਨਾਂ ਦੀਆਂ ਪਾਰਕਾਂ ਦੇਖਦੇ ਹਾਂ ਤਾਂ ਪਾਰਕਾਂ ਖੂਬਸੂਰਤ ਆ। ਜੇ ਅਸੀਂ ਅੰਬੇਡਕਰ ਭਵਨ ਦੀ ਗੱਲ ਕਰਦੇ ਹਾਂ ਤਾਂ ਅੱਜ ਦੀ ਡੇਟ ਸਾਰਾ ਨੰਬਰ 1 ਜਾ ਰਿਹਾ ਆ। ਜੇ ਮੈਂ ਨਾਲ ਦੇ ਨਾਲ ਨਾਲ ਗੱਲ ਕਰਾਂ ਤਾਂ ਉਹ ਸੈਲਫੀ ਪੁਆਇੰਟ ਬਣਿਆ ਆ। ਉਹ ਕਾਹਦੇ ਲਈ ਬਣਿਆ ਆ? ਚੌਧਰੀ ਮਦਨ ਲਾਲ ਬੱਗਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦੇ।
ਸੋ ਨਿਰਭੈ। ਹੁਣ ਮੈਂ ਬੇਨਤੀ ਕਰੂੰਗਾ ਗੌਰਵ ਬੱਗਾ ਜੀ ਨੂੰ, ਗੌਰਵ ਬੱਗਾ ਜੀ ਨੂੰ, ਉਹਨਾਂ ਨੂੰ ਸਨਮਾਨ ਕਰ ਰਹੇ ਨੇ। ਉਹਨਾਂ ਦੇ ਨਾਲ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਸਨਮਾਨ ਕੀਤਾ ਜਾ ਰਿਹਾ। ਚੌਧਰੀ ਮਦਨ ਲਾਲ ਬੱਗਾ ਜੀ ਨੂੰ ਜ਼ੋਰਦਾਰ ਤਾੜੀਆਂ ਮਾਰ ਦਿਓ, ਕਿਉਂਕਿ ਜਰਨਲ ਚ ਯੂਥ ਦਾ ਪ੍ਰਧਾਨ ਲਗਾਇਆ।
ਸਭ ਤੋਂ ਪਹਿਲਾਂ ਤਾਂ ਤੁਹਾਡੀ ਸਾਰੀ ਸੰਗਤ ਦਾ ਧੰਨਵਾਦ ਹੈ, ਕਿਉਂਕਿ ਤੁਸੀਂ ਅੱਜ ਸਾਰੇ ਇਕੱਠੇ ਹੋ ਕੇ ਉਸ ਦਿਨ ਨੂੰ ਮਨਾਉਣ ਵਾਸਤੇ ਇਕੱਠੇ ਹੋ, ਜਿਹੜਾ ਦਿਨ ਸਾਡੇ ਉਹ ਮਹਾਨ ਸਪੂਤਾਂ ਨੇ, ਮਹਾਨ ਯੋਧਿਆਂ ਨੇ ਫਾਂਸੀਆਂ ਦੇ ਫੰਦੇ ਨੂੰ ਚੁੰਮ ਕੇ ਇਹ ਸਾਨੂੰ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਦਿੱਤਾ। ਕਿਉਂਕਿ 15 ਅਗਸਤ ਦਾ ਦਿਹਾੜਾ ਆਪਾਂ ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਤੁਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਸਾਡੀਆਂ ਗੱਲਾਂ ਔਰ ਲੋਕਾਂ ਦੀਆਂ ਗੱਲਾਂ ਤੱਕ ਸਭ ਤੋਂ ਪਹੁੰਚਾਉਂਦੇ ਹੋ। ਤੁਹਾਨੂੰ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਖਾਸ ਤੌਰ ਤੇ ਅੱਜ ਸੋਤਾ ਸਾਹਿਬ ਨੇ ਬੜਾ ਵਧੀਆ ਉਪਰਾਲਾ ਕਰਕੇ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਮਹਾਨ ਸਪੂਤਾਂ ਨੇ ਸ਼ਹਾਦਤ ਦੇ ਜਾਮ ਪੀ ਕੇ ਸਾਨੂੰ ਇਹ ਦਿਨ ਮਨਾਉਣ ਦਾ ਮੌਕਾ ਦਿੱਤਾ, ਇਹ ਸਾਡੇ ਬੱਚਿਆਂ ਨੂੰ ਦੱਸਣ ਦੀ ਲੋੜ ਹੁੰਦੀ, ਕਿਉਂਕਿ ਸਾਡਾ ਵਿਰਸਾ ਹੈ, ਪੰਜਾਬ ਦਾ ਵਿਰਸਾ ਹੈ। ਪੰਜਾਬ ਨੇ ਹਿੰਦੁਸਤਾਨ ਦੀ ਰਹਿਨੁਮਾਈ ਕੀਤੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਨੂੰ ਅਣਦੇਖਾ ਵੀ ਕੀਤਾ ਜਾਂਦਾ, ਪਰ ਸਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰ ਵਾਰੀ ਮੰਚ ਤੋਂ ਕਹਿੰਦੇ ਨੇ ਕਿ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਜੋ ਅਸੀਂ ਸਰਕਾਰ ਹੋਵੇ, ਕਿਉਂਕਿ ਰਵਾਇਤੀ ਪਾਰਟੀਆਂ ਕਹਿ ਕੇ ਚਲੀਆਂ ਗਈਆਂ, ਅਸੀਂ ਪੰਜਾਬ ਨੂੰ ਪੈਰਿਸ ਬਣਾ ਦੇਣਾ ਜੀ, ਪੰਜਾਬ ਨੂੰ, ਉਹ ਕਹਿੰਦੇ ਪੰਜਾਬ ਨੂੰ ਪੈਰਿਸ ਨੂੰ ਛੱਡੋ, ਪੰਜਾਬ ਨੂੰ ਆਪਣਾ ਰੰਗਲਾ ਪੰਜਾਬ ਹੀ ਬਣਾ ਦਈਏ। ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਪੰਜਾਬ ਨੇ ਹਮੇਸ਼ਾ ਸੰਤਾਪ ਝੱਲਿਆ, ਚਾਹੇ ਉਹ ਜੰਗ 47 ਦੀ ਹੋਵੇ, ਚਾਹੇ 71 ਦੀ ਹੋਵੇ, ਪੰਜਾਬ ਦੇ ਲੋਕਾਂ ਨੇ ਅੱਗੇ ਵਧ ਕੇ ਉਹਦੇ ਯੋਗਦਾਨ ਪਾਇਆ। ਔਰ ਜਿੱਥੇ ਪੰਜਾਬ ਨਹੀਂ, ਹਿੰਦੁਸਤਾਨ ਦੇ ਢਿੱਡ ਭਰਨ ਦੀ ਗੱਲ ਕਰੀਏ, ਹਰੀ ਕ੍ਰਾਂਤੀ ਲਿਆ ਕੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਹਿੰਦੁਸਤਾਨ ਦਾ ਢਿੱਡ ਭਰਿਆ ਔਰ ਬਾਹਰਲੇ ਲੋਕਾਂ ਨੂੰ ਅੱਜ ਤੱਕ ਕੋਈ ਕਣਕ ਔਰ ਚਾਵਲ ਪੰਜਾਬ ਤੋਂ ਬਾਹਰ ਜਾਂਦਾ। ਆਸ ਹੈ ਕਿ ਇਸ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਪੰਜਾਬ ਨੂੰ ਅੱਛਾ ਪੰਜਾਬ, ਸੋਹਣਾ ਪੰਜਾਬ ਬਣਾਉਣ ਦੇ ਵਿੱਚ ਹੋਰ ਯੋਗਦਾਨ ਪਾਵਾਂਗੇ।
ਨਸ਼ੇ ਉੱਤੇ ਬੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ ਬਿਲਕੁਲ, ਸਾਡੇ ਮੁੱਖ ਮੰਤਰੀ ਸਾਹਿਬ ਦੀ ਜੋ ਜੰਗ ਨਸ਼ਿਆਂ ਵਿਰੁੱਧ ਜਿਹੜੀ ਚੱਲ ਰਹੀ ਹੈ, ਉਸ ਦੇ ਵਿੱਚ ਵੀ ਅੱਜ ਸਾਡੇ ਬਾਲਮੀਕ ਭਾਈਚਾਰੇ ਨੇ ਬਹੁਤ ਵੱਡਾ ਕੰਮ ਕੀਤਾ, ਜਿਹਦੇ 'ਚ ਉਹਨਾਂ ਨੇ ਸਾਈਕਲ ਦਾ ਸਕੂਟਰ ਰੈਲੀ ਕੱਢ ਕੇ ਲੋਕਾਂ ਨੂੰ ਇੱਕ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਾਡੀ ਜਵਾਨੀ ਜਾਂ ਬਾਹਰ ਜਾ ਰਹੀ ਹੈ ਜਾਂ ਨਸ਼ਿਆਂ ਵੱਲ ਪੁਰਾਣੀ ਰਵਾਇਤੀਆਂ ਪਾਰਟੀਆਂ ਨੇ ਲਾ ਕੇ ਸਾਡੇ ਪੰਜਾਬ ਦਾ ਘਾਣ ਕੀਤਾ। ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਨੂੰ ਲੜਨ ਦਾ। ਲੜਾਈ ਲੜੀ ਜਾਊਗੀ ਔਰ ਕਾਮਯਾਬ ਹੋਵਾਂਗੇ। ਔਰ ਪੰਜਾਬ ਦੀ ਜਿਹੜੀ ਜਵਾਨੀ ਹੈ, ਆਪਾਂ ਨਾ ਬਾਹਰ ਜਾਣ ਦੇਣੀ ਹੈ ਤੇ ਨਾ ਨਸ਼ੇ ਵੱਲ ਜਾਣ ਦੇਣੀ, ਆਪਾਂ ਇੱਥੇ ਰੱਖ ਕੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਵੀ ਦੇਣੀ ਹੈ ਔਰ ਨੌਕਰੀ ਦੇਣ ਵਾਲਾ ਵੀ ਬਣਾਉਣਾ ਹੈ।
ਠੀਕ।
ਅਭੈ ਸੋਤਾ ਜੀ, ਕੀ ਕਹਿਣਾ ਚਾਹੁੰਦੇ ਆ ਜੀ ਅੱਜ ਜਿਹੜਾ ਕਿ?
ਮੈਂ ਅੱਜ ਸਾਰੇ ਦੇਸ਼ ਵਾਸੀਆਂ ਨੂੰ 79ਵੇਂ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਾਰੇ ਹੀ ਨੌਜਵਾਨਾਂ ਨੂੰ ਇੱਕ ਯਾਦ ਦਿਲਾਉਣਾ ਚਾਹੁੰਦਾ ਕਿ ਉਹ ਸ਼ਹੀਦ ਨੌਜਵਾਨ ਹੀ ਸੀਗੇ ਜਿਨ੍ਹਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ ਤੇ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਹੱਸਦੇ ਹੱਸਦੇ ਦੇਸ਼ ਲਈ ਫਾਂਸੀ ਦੇ ਫੰਦੇ ਤੇ ਚੜ੍ਹ ਗਏ ਤੇ ਆਪਣੀ ਜਾਨ ਕੁਰਬਾਨ ਕਰਤੀ। ਆਪਾਂ ਨੌਜਵਾਨ ਹੀ ਦੇਸ਼ ਦੇ ਸਿਪਾਹੀ ਹਾਂ ਤੇ ਆਪਾਂ ਹੀ ਆਪਣੇ ਦੇਸ਼ ਦੀ ਲੜਾਈ ਲੜਨੀ ਹੈ। ਇਸ ਲਈ ਆਪਾਂ ਸਾਰਿਆਂ ਨੂੰ ਆਪਣੇ ਦੇਸ਼ ਹਿੱਤ ਤੇ ਆਪਣੇ ਧਰਮ ਹਿੱਤ ਇਕਜੁੱਟ ਹੋ ਕੇ ਚੱਲਣੇ ਚਾਹੀਦਾ। ਧੰਨਵਾਦ।
ਠੀਕ ਹੈ ਜੀ। ਕਹਿਣਾ ਚਾਹੁੰਦੇ ਜਿਹੜਾ ਕਿ 15 ਅਗਸਤ ਦਾ ਜਿਹੜਾ ਮਨਾਇਆ ਜਾ ਰਿਹਾ ਹੈ?
15 ਅਗਸਤ ਦੀ ਜੋ 79ਵਾਂ ਸੁਤੰਤਰਤਾ ਦਿਵਸ ਆ, ਆਜ਼ਾਦੀ ਦਿਵਸ, ਉਹਦੀ ਪੂਰੇ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਔਰ ਅੱਜ ਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਨੂੰ ਜਿਹੜਾ ਦੇਸ਼ ਦੀ ਆਜ਼ਾਦੀ ਹੈ, ਬੜੇ ਲੰਬੇ ਸੰਘਰਸ਼ ਤੇ ਸ਼ਹੀਦੀਆਂ ਤੋਂ ਬਾਅਦ ਮਿਲੀ ਹੈ। ਇਸ ਕਰਕੇ ਸਾਨੂੰ ਜਿਹੜਾ ਇਸ ਦੇਸ਼ ਦੇ ਲਈ ਜਿਹੜਾ ਸਭ ਤੋਂ ਅੱਗੇ ਹੋ ਕੇ ਇਕਮੁੱਠ ਹੋਣਾ ਚਾਹੀਦਾ ਵਾ, ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ।